ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਦੀ ਅਰਜ਼ ਕਰਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੇ ਗੁਰੂਆਂ ਨੇ ਸਿਖਾਇਆ ਵੀ ਖਾਲਸਾ ਗੁਰੂ ਦਾ, ਫਤਿਹ ਵੀ ਗੁਰੂ ਦੀ ਹੋਇਆ। ਤਾਂ ਦੀਵਾਨੇ ਪਿੰਡ ਵਾਲਿਆਂ ਨੇ ਜਿਹੜੀ ਸ਼ੁਰੂਆਤ ਕਰੀ ਹੈ ਨਾ, ਵੀ ਇਹ ਜਿਹੜਾ ਵਿੱਦਿਆ ਦੀ ਬੜੀ ਘਾਟ ਮਹਿਸੂਸ ਹੋ ਰਹੀ ਹੈ ਸਾਨੂੰ, ਵੀ ਵਿਦਿਆਰਥੀ ਹੈ ਜਿਹੜੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਵਿੱਦਿਆ ਦੇ ਵਿੱਚ ਨਿਪੁੰਨ ਜੇ ਕਰ ਦਈਏ ਨਾ ਅਸੀਂ, ਤਾਂ ਉਹ ਸਾਰੇ ਖੇਤਰਾਂ 'ਚ ਨਿਪੁੰਨ ਹੋ ਜਾਣਗੇ। ਸਾਨੂੰ ਇਹ ਕਹਿਣ ਦੀ ਲੋੜ ਨਹੀਂ ਪੈਣੀ ਵੀ ਤੂੰ ਬਾਈ ਕਰਪਸ਼ਨ ਨਹੀਂ ਕਰਨੀ ਹੈ, ਤੂੰ ਧੋਖਾ ਨਹੀਂ ਕਰਨਾ ਹੈ, ਉਹ ਆਟੋਮੈਟਿਕਲੀ ਹੋ ਜਾਣਾ ਜੇ ਉਹਨਾਂ ਨੂੰ ਸਮਝ ਆ ਗਈ ਗੱਲਬਾਤ। ਤੋ ਇਸ ਕਰਕੇ ਇਹਨਾਂ ਦਾ ਵੀਰਾਂ ਦਾ ਸਾਰਿਆਂ ਦਾ, NRI ਵੀਰਾਂ ਦਾ ਜਿਹੜਾ ਇਹ ਉਪਰਾਲਾ ਹੈ ਕਿ ਮੁਫਤ ਕੋਚਿੰਗ ਸੈਂਟਰ gurdwara ਸਾਹਿਬ ਦੇ ਵਿੱਚ ਇਹਨਾਂ ਨੇ ਜੋ ਸ਼ੁਰੂ ਕੀਤਾ ਹੈ, ਉਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਯਾਨੀ ਕਿ ਮੈਂ ਇਹ ਗੱਲ ਦਾ ਮੈਂ ਇਹ ਕਹਿੰਦਾ ਵੀ ਮੋਹਰੀ ਹੋ ਗਏ ਤੁਸੀਂ। ਹੁਣ ਤੁਹਾਡੇ ਸਾਰੇ ਪਿੰਡਾਂ ਦੇ ਵਿੱਚ ਇਹ ਜੇ ਚੱਲਣ ਚੱਲ ਪਿਆ ਨਾ ਆਪਣਾ ਵੀ ਮੁਫਤ ਕੋਚਿੰਗ ਇਹਨਾਂ ਨੂੰ ਦੇਣੀ ਸ਼ੁਰੂ ਕਰੋ, ਤਾਂ ਉਹਦੇ ਨਾਲ ਆਉਣ ਵਾਲੇ ਸਮੇਂ ਦੇ ਅਫਸਰ ਸਾਡੇ ਹੀ ਹੋਣਗੇ ਫਿਰ, ਤੇ ਨਾਲ ਇੱਕ ਵਧੀਆ ਇਨਸਾਨ ਸਾਡੇ ਹੋਣਗੇ। ਤੇ ਜਾਂਦੇ ਰਾਹ ਪੈਂਡੇ ਕਿਸੇ ਨੂੰ ਮੁਸੀਬਤ ਪੈ ਗਈ, ਉਹਨਾਂ ਨੇ ਇਹ ਨਹੀਂ ਦੇਖਣਾ ਵੀ ਤੂੰ ਕਿਹੜੀ ਜਾਤ ਦਾ ਤੂੰ ਕਿਹੜਾ, ਉਹਨਾਂ ਨੇ ਉਹਦੀ ਮਦਦ ਕਰਨੀ ਓ ਕਰਨੀ ਹੈ। ਤੋ ਇਸ ਕਰਕੇ ਹੁਣ ਮੇਰੇ ਖਿਆਲ ਤੇ ਆਪਾਂ ਜੇ ਅੱਜ ਦੇ ਸਮੇਂ 'ਚ ਦੇਖੀਏ ਵੀ ਅਗਲਾ ਕਹਿੰਦਾ ਵੀ ਉਹ ਐਕਸੀਡੈਂਟ ਹੋ ਗਿਆ, ਵੀਡੀਓ ਬਣਾਉਣ ਲੱਗ ਜਾਂਦੇ ਹਾਂ ਅਸੀਂ ਨਾ, ਉਹ ਸਿੱਖਿਆ ਦੇਣੀ ਹੈ ਅਸੀਂ ਵੀ ਉੱਥੇ ਵੀਡੀਓ ਬਣਾਉਣ ਦੀ ਲੋੜ ਨਹੀਂ ਹੈ, ਉੱਥੇ ਲੋੜ ਹੈ ਉਹਨੂੰ ਮਦਦ ਕਰਨ ਦੀ। ਤਾਂ ਉਹ ਜਿਹੜੀ ਮਦਦ ਹੈ ਉਹ ਪੜ੍ਹਿਆ ਲਿਖਿਆ ਇਨਸਾਨ ਹੀ ਕਰ ਸਕਦਾ ਹੈ। ਪੜ੍ਹਿਆ ਲਿਖਿਆ ਇਨਸਾਨ ਕਦੇ ਇਹ ਨਹੀਂ ਸੋਚਦਾ ਹੈ ਵੀ ਹਾਂ ਵੀ ਅਸੀਂ ਇਸ ਗੱਲ ਦੇ ਪਿੱਛੇ ਪੈ ਜਾਈਏ। ਤਾਂ ਮੈਂ ਇਹ ਸਮੂਹ ਸੰਗਤ ਜਿੰਨੀ ਦੀਵਾਨੇ ਪਿੰਡ ਦੀ ਹੈ ਉਹਨਾਂ ਦਾ ਧੰਨਵਾਦ ਕਰਦਾ ਤੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਇੱਕ ਵੀ ਕਲਾਸ ਮਿਸ ਨਾ ਕਰਾਇਓ, ਵੀ ਉਹਨਾਂ ਨੂੰ ਭੇਜਿਓ, ਜ਼ਰੂਰ ਭੇਜਿਓ ਤੇ ਉਹ ਕੁਛ ਨਾ ਕੁਛ ਲੈ ਕੇ ਆਪਣੇ ਦੇਸ਼ ਤੇ ਕੌਮ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਣ।
gurdwara ਪ੍ਰਬੰਧਕ ਕਮੇਟੀ ਪਾਤਸ਼ਾਹੀ ਛੇਵੀਂ ਪਿੰਡ ਦੀਵਾਨੇ ਦਾ ਬਹੁਤ ਵਧੀਆ ਉਪਰਾਲਾ ਜੋ ਕਿ ਇੱਕ ਬੱਚਿਆਂ ਲਈ ਕੀਤਾ ਜਾ ਰਿਹਾ। ਪਹਿਲਾਂ ਵੀ ਬਹੁਤ ਵਧੀਆ ਉਪਰਾਲੇ ਹੋਏ ਆ ਕਿ ਇੱਕ ਸਕੂਲ ਨੂੰ ਬੱਸ ਚੱਲਦੀ ਆ, ਦਾਸ ਉਸ ਬੱਸ ਨੂੰ ਸਕੂਲ ਨੂੰ ਚਲਾਉਣ ਦੀ ਸੇਵਾ ਕਰਦਾ ਫਰੀ, ਨਿਸ਼ਕਾਮ ਬਿਲਕੁਲ। ਤੇ ਇਹ ਨਹੀਂ ਹੈ ਕਿ ਸਿਰਫ ਜੋ ਟੀਚਰਾਂ ਨੇ ਸਾਡੇ ਕੋਲੇ ਅੱਜ ਦੋ ਨੇ ਹਾਮੀ ਭਰੀ ਆ, ਇਹ ਤਾਂ ਹੈ ਹੀ ਹੈ। ਇਹ ਤੋਂ ਇਲਾਵਾ ਸਾਨੂੰ ਕਮਰਸ, ਮੈਡੀਕਲ ਉਹ ਟੀਚਰ ਵੀ ਸਾਨੂੰ ਤਿਆਰ ਆ ਜਿਹੜੇ ਕਿ ਸਪੋਰਟ ਕਰਨ ਨੂੰ ਕਹਿੰਦੇ ਵੀ ਅਸੀਂ ਆਵਾਂਗੇ ਜਦੋਂ ਮਰਜ਼ੀ ਤੁਸੀਂ ਕਲਾਸਾਂ ਕਰੋ, ਕਿਉਂਕਿ ਸਾਡੇ ਇੱਥੇ ਨੇੜੇ ਸ਼ਹਿਰ ਨਹੀਂ, ਜਾਂ ਤਾਂ ਕਸਬਾ ਹਠੂਰ ਆ 30-32 ਕਿਲੋਮੀਟਰ, ਬਰਨਾਲਾ, ਮੋਗਾ ਇਹ ਵੀ 40-50 ਕਿਲੋਮੀਟਰ ਆ, ਤੇ ਬਹੁਤ ਜ਼ਿਆਦਾ ਕੋਸਟ ਆਉਂਦੀ ਆ ਅੱਜ ਕੱਲ੍ਹ ਬੱਚਿਆਂ ਨੂੰ ਕਿ ਮਾਂ ਪਿਓ ਜਿਹੜੇ ਅਫੋਰਡ ਨਹੀਂ ਕਰ ਸਕਦੇ ਇੰਨੇ ਖਰਚੇ। ਤੇ ਮਤਲਬ ਇਸ ਤਰੀਕੇ ਨਾਲ ਇੱਕ ਬਹੁਤ ਵੱਡਾ ਸੰਕਲਪ ਸੀ ਕਾਫੀ ਸਮੇਂ ਤੋਂ ਵੀ ਕੋਈ ਫ੍ਰੀ ਇਸ ਤਰ੍ਹਾਂ ਚੱਲੇ, ਅਸੀਂ ਕਰੀਏ ਕੁਛ। ਤੇ ਇਹ ਇੱਕ ਲੰਗਰ ਹਾਲ ਆ, ਇਹ ਨਹੀਂ ਇਹਦੇ ਲਈ ਸਾਡੇ ਕੋਲ ਬੈਕ ਸਾਈਡ ਇੱਕ ਜਗ੍ਹਾ ਵੀ ਲੈ ਕੇ ਰੱਖੀ ਹੋਈ ਸਪੈਸ਼ਲ, ਜਿਹੜਾ ਦਾ ਕਬਜ਼ਾ ਸਾਨੂੰ ਸ਼ਾਇਦ ਦਸੰਬਰ ਦੇ ਵਿੱਚ ਮਿਲ ਜੂ, ਕਿਉਂਕਿ ਉਹ ਅੱਗੇ ਪਾ ਲੈਣਗੇ, ਤਾਂ ਉਹ ਬਿਲਕੁਲ ਹਟ ਕੇ ਚਲਾਵਾਂਗੇ। ਇਕੱਲਾ ਇੱਥੇ ਦੁਨਿਆਵੀ ਤਾਂ ਜਿਹੜੀ ਹੈ ਪੜ੍ਹਾਈ, ਬਾਕੀ ਇੱਕ ਚੰਗੇ ਨਾਗਰਿਕ ਬਣਨ ਦੀਆਂ ਕਲਾਸਾਂ ਸਮੇਂ ਸਮੇਂ ਸਿਰ ਜਿਹੜੀਆਂ ਹੋਰ ਵੀ ਆ, ਕਿਉਂਕਿ ਸਕੂਲ ਦੇ ਵਿੱਚ ਬੱਚੇ ਟੀਚਰਾਂ ਤੋਂ ਕੁਝ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੁੰਦਾ ਕਿ ਉਹ ਨਹੀਂ ਲੈ ਸਕਦੇ, ਕਿ ਨਹੀਂ ਬੋਲ ਸਕਦੇ, ਜਿਸ ਤਰ੍ਹਾਂ ਅੱਜ ਵੀ ਪ੍ਰੋਫੈਸਰ ਸਾਹਿਬ ਦੇ ਸਾਹਮਣੇ ਬੱਚੇ ਨਹੀਂ ਬੋਲ ਪਾਏ, ਕਿ ਜਦੋਂ ਅਲੱਗ ਉਹ ਨਿਊਟਰਲ ਦੇ ਵਿੱਚ ਅਲੱਗ ਉਹਨਾਂ ਦੇ ਹੋਰ ਵੀ ਸ਼ਖਸੀਅਤਾਂ ਆਉਣਗੀਆਂ, ਉਹਨਾਂ ਦੇ ਸਾਹਮਣੇ ਰੂਬਰੂ ਹੋਣਗੇ ਬੱਚੇ, ਤਾਂ ਉਹਨਾਂ ਨੂੰ ਬਹੁਤ ਹੀ ਇਸ ਚੀਜ਼ ਦਾ ਮਤਲਬ ਗਿਆਨ ਅਲੱਗ ਤੋਂ ਹਟ ਕੇ ਹਰੇਕ ਮੈਟਰ ਬਾਰੇ, ਜਿੰਨਾ ਵੀ ਆਪਾਂ ਸਮਾਜ 'ਚ ਕਿਵੇਂ ਵਿਚਰਨਾ, ਕਿਸ ਤਰ੍ਹਾਂ ਇੱਕ ਚੰਗੇ ਇਨਸਾਨ ਬਣਨਾ, ਇਸ ਤਰ੍ਹਾਂ ਦੀਆਂ ਸਾਰੀਆਂ ਸਿੱਖਿਆਵਾਂ ਚੰਗੇ ਅਲੱਗ-ਅਲੱਗ ਵੈੱਲ ਐਜੂਕੇਟਡ ਸਾਡੇ ਕੋਲ ਸਟਾਫ ਹੈ ਅਤੇ ਮਤਲਬ ਰਿਟਾਇਰਡ ਸਾਡੇ ਕੋਲ ਆਰਮੀ ਪਰਸਨ ਬਹੁਤ ਜ਼ਿਆਦਾ, ਏਅਰ ਫੋਰਸ ਦੇ ਵਿੱਚੋਂ ਰਿਟਾਇਰਡ ਸਤਨਾਮ ਸਿੰਘ, ਇਹ ਸਾਡੇ ਸੀਨੀਅਰ ਸਿਟੀਜ਼ਨ ਰੂਪ ਸਿੰਘ ਖੜ੍ਹੇ ਨਾਇਕ, ਇਹ ਬਹੁਤ ਵਧੀਆ। ਮਤਲਬ ਇਸ ਤਰੀਕੇ ਦੇ ਸਾਰੇ ਅਸੀਂ ਹਰੇਕ ਤਰੀਕੇ ਲਈ ਮਤਲਬ ਫਿਜ਼ੀਕਲ ਅਤੇ ਮਾਨਸਿਕ ਦੋਨੇ ਤਰੀਕੇ ਨਾਲ ਬੱਚਿਆਂ ਨੂੰ ਪ੍ਰਿਪੇਅਰ ਕਰਾਂਗੇ।
ਗੁਰਬਾਣੀ ਦਾ ਕਥਨ ਹੈ ਕਿ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਜੇ ਅਸੀਂ ਵਿੱਦਿਆ ਨੂੰ ਵਿਚਾਰਾਂਗੇ ਤਾਂ ਅਸੀਂ ਪਰਉਪਕਾਰੀ ਬਣਾਂਗੇ। ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਅਤੇ ਸਾਰੇ ਬੱਚਿਆਂ ਨੂੰ ਬਹੁਤ ਬੇਨਤੀ ਹੈ ਕਿ ਤੁਸੀਂ ਇਸ ਵਿੱਚ ਵੱਧ ਤੋਂ ਵੱਧ ਹਿੱਸਾ ਪਾਓ ਅਤੇ ਇੱਥੇ ਕਲਾਸਾਂ ਲਾਓ ਤਾਂ ਆਪਣਾ ਜੀਵਨ ਉੱਚਾ ਸੁੱਚਾ ਬਣਾਓ ਅਤੇ ਦੁਨਿਆਵੀ ਅਤੇ ਧਾਰਮਿਕ ਵਿੱਦਿਆ ਦਾ ਤੁਹਾਨੂੰ ਦੋਨਾਂ ਦਾ ਗਿਆਨ ਮਿਲੂਗਾ। ਹਾਂਜੀ ਹਾਂ, ਇਹ ਤਾਂ ਸਾਡੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਟੀਚਰਾਂ ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਸ ਗੱਲ ਦੀ ਹਾਮੀ ਭਰੀ ਵੀ ਅਸੀਂ ਉਹ ਰਿਟਾਇਰ ਟੀਚਰ ਆ, ਬਿਲਕੁਲ ਵੈਲ ਕੁਆਲੀਫਾਈਡ ਹੈਗੇ ਬੰਦੇ, ਉਹ ਕਹਿੰਦੇ ਅਸੀਂ ਸੇਵਾ ਕਰਾਂਗੇ ਅਤੇ ਬੱਚਿਆਂ ਨੂੰ ਬਹੁਤ ਵਧੀਆ ਮੌਕਾ ਹੈ। ਜੇ ਟਿਊਸ਼ਨ ਦੇ ਨੋਰਮਲ ਲੈਣਾ ਹੋਵੇ ਤਾਂ 1000 2000 ਰੁਪਇਆ ਲੈਂਦੇ ਫੀਸ ਇੱਕ ਘੰਟੇ ਦੀ, ਇਸ ਕਰਕੇ ਕੋਈ ਫੀਸ ਨਹੀਂ ਹੈਗੀ, ਫਰੀ ਦੇ ਵਿੱਚ ਕਲਾਸਾਂ ਲੱਗਣਗੀਆਂ, ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਊਗਾ ਅਤੇ ਬੱਚਿਆਂ ਨੂੰ ਵੀ ਬੇਨਤੀ ਆ ਕਿ ਵੱਧ ਤੋਂ ਵੱਧ ਇੱਥੇ ਆਉਣ ਅਤੇ ਆਪਣਾ ਵਿੱਦਿਆ ਪ੍ਰਾਪਤ ਕਰਨ।
ਤੇ ਤਕਰੀਬਨ ਦਾਸ ਇਸ ਗੁਰਦੁਆਰਾ ਸਾਹਿਬ ਪਿਛਲੇ 8 ਕੁ ਮਹੀਨੇ ਤੋਂ ਸੇਵਾ ਕਰ ਰਿਹਾ। ਉਸ ਤੋਂ ਪਹਿਲਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੋਰ ਵੀ ਬੜੇ ਉਪਰਾਲੇ ਕੀਤੇ ਸੀ ਜੋ ਸੁਣੇ ਨੇ, ਤੇ ਕੁਛ ਕੁ ਮੇਰੇ ਆਉਣ ਦੇ ਬਾਅਦ ਵਿੱਚ ਹੋਇਆ ਜੋ ਮੈਂ ਅੱਖੀਂ ਦੇਖੇ। ਜਿਸ ਤਰ੍ਹਾਂ ਪਿੰਡ ਦੇ ਸਕੂਲ ਦੇ ਵਿੱਚ ਪਹਿਲਾਂ ਟੀਚਰ ਨਹੀਂ ਸੀ, ਉਹ ਇਹਨਾਂ ਨੇ ਪੇ ਦਿੱਤੀ ਗੁਰੂ ਘਰ ਦੀ ਗੋਲਕ ਚੋਂ, ਟੀਚਰ ਰੱਖੇ, ਫਿਰ ਬੱਸ ਦੀ ਲੋੜ ਸੀ, ਗੁਰਦੁਆਰਾ ਸਾਹਿਬ ਤੋਂ ਬੱਸ ਦਿੱਤੀ। ਉਸ ਤੋਂ ਬਾਅਦ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਹੁੰਦਾ ਨਾ, ਉਹ ਗੁਰੂ ਘਰ ਦਾ ਜਿਹੜਾ ਸਿਧਾਂਤ ਹੁੰਦਾ, ਸਿਧਾਂਤਕ ਪੱਖ ਨੂੰ ਉੱਪਰ ਲੈ ਕੇ ਆਉਣਾ। ਜਿਹੜਾ ਗੁਰੂ ਨਾਨਕ ਮਹਾਰਾਜ ਦੇ ਦਰ ਦਾ ਹੈਗਾ ਸਿਧਾਂਤ, ਉਹ ਸਿਧਾਂਤ ਇਹ ਸੀ ਵੀ ਜਿਹੜੇ ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਉਹਨਾਂ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਬੱਚਿਆਂ ਨੂੰ ਗੁਰੂ ਦੇ ਦਰ ਦੇ ਨਾਲ ਜੋੜਨ ਦੇ ਲਈ ਗੁਰਮੁਖੀ ਲਿਪੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਉੱਥੇ ਕਲਾਸਾਂ ਆਰੰਭ ਕੀਤੀਆਂ ਸੀ। ਇਹ ਸਿਧਾਂਤ ਹੈ ਸਾਡੇ ਗੁਰੂ ਘਰ ਦਾ। ਉਹਦਾ ਕਾਰਨ ਕੀ ਸੀ ਵੀ ਇੱਕ ਤੇ ਜਿਹੜੇ ਲੋਕ ਦੁਨਿਆਵੀ ਗਿਆਨ ਤੋਂ ਵਾਂਝੇ ਸੀ ਉਹਨਾਂ ਨੂੰ ਦੁਨਿਆਵੀ ਗਿਆਨ ਵੀ ਮਿਲਦਾ ਸੀ, ਤੇ ਜਦੋਂ ਗੁਰੂ ਦੀ ਸੰਗਤ ਚ ਆਉਂਦੇ ਸੀ ਉਦੋਂ ਗੁਰੂ ਦੇ ਦਰ ਦਾ ਗਿਆਨ ਵੀ ਉਹਨਾਂ ਦੇ ਘਰ 'ਚ ਪਹੁੰਚਦਾ ਸੀ। ਇਹੀ ਪੱਖ ਲੈ ਕੇ ਇਹ ਪ੍ਰਬੰਧਕ ਕਮੇਟੀ ਤੇ ਸਮੁੱਚੇ ਨਗਰ ਨਿਵਾਸੀ ਤੁਰੇ ਆ ਵੀ ਇੱਥੇ ਮੰਨ ਲਓ ਜੇ 50 ਬੱਚੇ ਵੀ ਆਉਂਦੇ ਆ, ਮੰਨ ਕੇ ਚੱਲਦੇ ਹਾਂ, ਉਹ 50 ਬੱਚੇ ਇੱਥੇ ਦੁਨਿਆਵੀ ਸਕੂਲੀ ਵਿੱਦਿਆ ਸਿੱਖਣ ਦੇ ਲਈ ਆਉਂਦੇ ਆ। ਸੁਭਾਵਿਕ ਹੈ ਵੀ ਇੱਥੇ ਜਦੋਂ ਆ ਕੇ ਬੈਠਣਗੇ, ਗੁਰੂ ਦੀ ਬਾਣੀ ਦਾ ਕੋਈ ਅੱਖਰ ਉਹਨਾਂ ਦੇ ਕੰਨ 'ਚ ਪਊ, ਗੁਰੂ ਦੀ ਬਾਣੀ ਦਾ ਗਿਆਨ ਵੀ ਉਹਨਾਂ ਦੇ ਅੰਦਰ ਜਾਊ। ਜੇ ਉਹ ਗੁਰੂ ਨਾਲ ਜੁੜਨਗੇ, ਸੁਭਾਵਿਕ ਹੈ ਵੀ ਉਹ ਜੇ 50 ਬੱਚੇ ਨੇ ਤੇ 50 ਪਰਿਵਾਰ ਵੀ ਗੁਰੂ ਦੇ ਦਰ ਦੇ ਨਾਲ ਜੁੜਨਗੇ। ਇੱਥੇ ਇੱਕ ਤੇ ਇਹ ਹੈ ਵੀ ਬੱਚਿਆਂ ਨੂੰ ਜਿਹੜੀ ਸਕੂਲੀ ਵਿੱਦਿਆ ਉਹ ਵੀ ਮਿਲੂ, ਦੂਸਰਾ ਪੱਖ ਇਹ ਵੀ ਹੈ ਵੀ ਜਿਹੜੀ ਸਾਡੀ ਸਿੱਖੀ ਦੀ ਫੁਲਵਾੜੀ ਆ ਉਹ ਵੀ ਪ੍ਰਫੁੱਲਤ ਹੋਊ। ਇਹਨੂੰ ਮੁੱਖ ਲੈ ਕੇ ਅਸੀਂ ਇਸ ਕਾਰਜ ਨੂੰ ਆਰੰਭ ਕੀਤਾ।